ਤੁਹਾਡਾ ਸਭ ਦਾ ਸਵਾਗਤ ਆ Baba hari das stud farm channel ਤੇ। ਜਿੰਨੇ ਦੋਸਤ ਮਿੱਤਰ ਆਪਣਾ YouTube ਤੇ Facebook ਤੇ ਜੁੜੇ ਆ, ਆਸ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਬਹੁਤ ਚੰਗੇ ਤਿੰਨ ਜਾਨਵਰ ਲੈ ਕੇ ਆਏ ਆ। ਇੱਕ ਗੱਭਣ ਚੈੱਕ ਪਾਸ ਮਾਰਵਾੜੀ ਘੋੜੀ ਆ, ਇੱਕ ਨੂੰ ਮਹੀਨਾ ਕੁ ਹੋਇਆ ਮੇਟ ਕਰਵਾਈ ਨੂੰ, ਤੇ ਇੱਕ ਬਹੁਤ ਸੋਹਣਾ ਚੰਬਾ ਬਛੇਰਾ ਗਾ। ਤਿੰਨਾਂ ਜਾਨਵਰਾਂ ਦੀ ਆਪਾਂ ਫੁੱਲ ਡਿਟੇਲ, ਕਿਹੜਾ ਏਰੀਆ ਬਾਈ ਵਰਗਿਆਂ ਦਾ, ਕਿਹੜਾ ਪਿੰਡ ਆ ਤੇ ਕੀ ਕੱਦ ਕਾਠ ਆ, ਸਾਰਾ ਕੁਝ ਆਪਾਂ ਵੀਡੀਓ ਵਿੱਚ ਕਲੀਅਰ ਕਰਾਂਗੇ। ਇਸ ਲਈ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਤੇ ਜਿਹੜੇ ਦੋਸਤ ਮਿੱਤਰ ਆਪਣੇ ਚੈਨਲ ਤੇ ਆਏ ਨਵੇਂ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਆਪਾਂ ਤੁਹਾਡੇ ਲਈ ਰੋਜ਼ ਇਦਾਂ ਸੇਲ ਵਾਲੇ ਜਾਨਵਰਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਜੇ ਕਿਸੇ ਵੀਰ ਨੇ ਆਪਣੇ ਜਾਨਵਰ ਦੀ ਐਡ ਕਰਵਾਉਣੀ ਹੋਵੇ ਤਾਂ ਵੀਡੀਓ ਦੇ ਲਾਸਟ ਤੇ ਆਪਣਾ ਨੰਬਰ ਚੱਲਦਾ, ਉੱਥੇ ਤੁਸੀਂ ਆਪਣੇ ਨਾਲ ਸੰਪਰਕ ਕਰਕੇ ਐਡ ਕਰਵਾ ਸਕਦੇ ਹੋ। ਆਜੋ ਮਿੱਤਰੋ, ਗੱਲ ਕਰੀਏ ਆਪਾਂ ਬਹੁਤ ਸੋਹਣੀ ਪੰਜ ਕਲਿਆਣ ਮਾਰਵਾੜੀ ਘੋੜੀ ਬਾਰੇ। ਤੇ ਘੋੜੀ ਦੀ ਖੜਨੀ ਖੁੜਨੀ ਚੈੱਕ ਕਰੋ, ਬਹੁਤ ਸੋਹਣੀ ਕੰਨ ਕਨੌਤੀ ਬਹੁਤ ਸੋਹਣੀ ਆ, ਧੌਣ ਧੂੰ ਦੀ ਲੰਬਾਈ ਬਹੁਤ ਚੰਗੀ ਆ, ਹੱਡਾਂ ਪੈਰਾਂ ਦੀ ਮਜ਼ਬੂਤ ਆ। ਤਰੇਹਠ ਇੰਚ ਹਾਈਟ ਦੱਸਿਆ ਮਾਲਕ ਵੀਰਾਂ ਨੇ। ਪੰਜ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ, ਸਵਾਰੀ ਦੀ ਘੋੜੀ ਪਾਸ ਆ। ਬਾਈ ਕਹਿੰਦਾ ਦੋਨੇ ਚਾਲਾਂ ਚੱਲਦੀ ਆ ਤੇ ਬਾਲ ਭੌਰੀਆਂ ਕਲੀਅਰ ਆ, ਹੱਡਾਂ ਪੈਰਾਂ ਦੀ ਮਜ਼ਬੂਤ ਆ, ਬਹੁਤ ਚੰਗੇ ਬੱਚੇ ਦੇਣ ਵਾਲੀ ਆ। ਪੰਜ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ। ਜ਼ਿਲ੍ਹਾ ਬਾਈ ਯਾਰ ਕਹਿੰਦਾ ਹੈਗਾ ਸ੍ਰੀ ਮੁਕਤਸਰ ਸਾਹਿਬ। ਤੇ ਜੇ ਆਪਾਂ ਮੁੱਲ ਦੀ ਗੱਲ ਕਰੀਏ ਤਾਂ ਦੋ ਲੱਖ ਪੱਚੀ ਹਜ਼ਾਰ ਰੁਪਈਆ ਮੁੱਲ ਕਰਦੇ ਆ ਮਾਲਕ ਵੀਰ, ਬਾਕੀ ਮੌਕੇ ਤੇ ਮਾਣ ਤਾਣ ਕਰ ਦੇਣਗੇ। ਜੇ ਕਿਸੇ ਵੀ ਤਰ੍ਹਾਂ ਦੀ ਹੋਰ ਜਾਣਕਾਰੀ ਚਾਹੀਦੀ ਹੋਈ, ਬਾਈ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ, ਬਾਈ ਨਾਲ ਸੰਪਰਕ ਕਰਕੇ ਤੁਸੀਂ ਹੋਰ ਜਾਣਕਾਰੀ ਲੈ ਸਕਦੇ ਹੋ। ਜਿੰਨੀ ਆਪਾਂ ਨੂੰ ਮਾਲਕ ਵੀਰਾਂ ਨੇ ਜਾਣਕਾਰੀ ਦੱਸੀ ਸੀ, ਆਪਾਂ ਤੁਹਾਨੂੰ ਵੀਡੀਓ ਵਿੱਚ ਸ਼ੇਅਰ ਕਰਤੀ। ਤੇ ਬਹੁਤ ਚੰਗੇ ਬੱਚੇ ਦੇਣ ਵਾਲੀ, ਚੰਗੇ ਕੱਦ ਬੈੱਡ ਦੀ ਘੋੜੀ ਆ, ਤਰੇਹਠ ਇੰਚ ਹਾਈਟ ਆ। ਤੇ ਬਾਕੀ ਕਿਹੜੇ ਘੋੜੇ ਤੋਂ ਗੱਭਣ ਤੇ ਫੋਟੋ ਪ੍ਰੂਫ ਤੁਹਾਨੂੰ ਸਾਰੇ ਬਾਈ ਤੋਂ ਕਾਲ ਕਰਕੇ ਮਿਲ ਜਾਣਗੇ, ਉਹ ਤੁਸੀਂ ਬਾਈ ਨਾਲ ਸੰਪਰਕ ਕਰਕੇ ਲੈ ਸਕਦੇ ਹੋ। ਤੇ ਇੱਕ ਤੁਹਾਡੇ ਲਈ ਆਹ ਬਹੁਤ ਸੋਹਣੀ ਆਪਾਂ ਹੋਰ ਮਾਰਵਾੜੀ ਘੋੜੀ ਲੈ ਕੇ ਆਏ ਆ, ਬਹੁਤ ਠੰਡੇ ਸੁਭਾਅ ਦੀ ਆ। ਜਿਹੜੇ ਬੰਦੇ ਨੇ ਪਹਿਲੀ ਵਾਰ ਘੋੜੀ ਰੱਖਣੀ ਆ, ਉਹਦੇ ਲਈ ਬਹੁਤ ਸਹੀ ਆ ਘੋੜੀ ਇਹ। ਸਾਊ ਸੀਲ ਆ ਤੇ ਸਵਾਰੀ ਦੀ ਪਾਸ ਆ, ਚੰਗੇ ਬੱਚੇ ਦੇਣ ਵਾਲੀ ਆ। ਤੇ ਜੇ ਆਪਾਂ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਮਾਲਕ ਵੀਰਾਂ ਨੇ ਬਹੁਤ ਜਾਇਜ਼ ਜਿਹਾ ਮੁੱਲ ਰੱਖਿਆ, ਪਝੱਤਰ ਹਜ਼ਾਰ ਰੁਪਈਆ। ਏਰੀਆ ਬਾਈ ਯਾਰ ਕਹਿੰਦਾ ਹੈਗਾ ਮੋਗਾ। ਤੇ ਤੀਹ ਤੋਂ ਬੱਤੀ ਦਿਨ ਹੋ ਗਏ, ਮੱਝੂ ਕੇ ਬਲੱਡ ਲਾਈਨ ਦਾ ਘੋੜਾ ਗਾ ਫੌਜੀ, ਉਸ ਘੋੜੇ ਤੋਂ ਮੇਟ ਕਰਵਾਈ ਆ। ਬਾਈ ਕਹਿੰਦਾ ਸੌ ਪਰਸੈਂਟ ਚਾਂਸ ਹੋਣਗੇ ਗੱਭਣ ਚੈੱਕ ਪਾਸ ਦੇ, ਹੋਈ ਨਹੀਂ ਹਜੇ, ਚਾਂਸ ਹੈਗੇ ਆ ਗੱਭਣ ਰਹਿਣ ਦੇ। ਤੇ ਮਾਰਵਾੜੀ ਘੋੜੀ ਆ, ਚੰਗੇ ਬੱਚੇ ਦੇਣ ਵਾਲੀ ਆ, ਪੰਜ ਸਾਲ ਉਮਰ ਆ। ਜੇ ਕਿਸੇ ਵੀ ਤਰ੍ਹਾਂ ਦੀ ਹੋਰ ਜਾਣਕਾਰੀ ਚਾਹੀਦੀ ਹੋਈ, ਬਾਈ ਦਾ ਸਕਰੀਨ ਤੇ ਨੰਬਰ ਚੱਲਦਾ, ਉੱਥੇ ਤੁਸੀਂ ਸੰਪਰਕ ਕਰਕੇ ਹੋਰ ਜਾਣਕਾਰੀ ਲੈ ਸਕਦੇ ਹੋ। ਘੋੜੀ ਬਹੁਤ ਠੰਡੇ ਸੁਭਾਅ ਦੀ ਆ, ਸਾਊ ਸੀਲ ਆ, ਬੱਚੇ ਜਿਵੇਂ ਮਰਜ਼ੀ ਲਈ ਫਿਰਨ। ਜਿਹੜੇ ਬੰਦੇ ਨੇ ਪਹਿਲੀ ਵਾਰ ਰੱਖਣੀ ਆ, ਉਹਦੇ ਲਈ ਬਹੁਤ ਬੈਸਟ ਆ ਘੋੜੀ ਇਹ। ਤੇ ਇੱਕ ਤੁਹਾਡੇ ਲਈ ਆ ਬਹੁਤ ਸੋਹਣਾ ਚੰਬਾ ਬਛੇਰਾ ਲੈ ਕੇ ਆਏ ਆ ਆਪਾਂ। ਤੇ ਇਹ ਸਾਢੇ ਕੁ ਤਿੰਨ ਮਹੀਨੇ ਉਮਰ ਦੱਸੀ ਆ ਮਾਲਕ ਵੀਰਾਂ ਨੇ। ਇਹ ਭਾਗਸਰ ਵਾਲੇ ਸੁਲਤਾਨ ਘੋੜੇ ਦਾ ਬੱਚਾ ਗਾ।
ਬਾਲ ਭੌਰੀਆਂ ਦਾ ਕਲੀਅਰ ਆ। ਪੈਂਤੀ ਹਜ਼ਾਰ ਰੁਪਈਆ ਮੁੱਲ ਕਰਦੇ ਆ ਮਾਲਕ ਵੀਰ। ਏਰੀਆ ਬਾਈ ਯਾਰ ਕਹਿੰਦਾ ਹੈਗਾ ਕੋਟਕਪੂਰਾ, ਤੇ ਬਾਕੀ ਮੌਕੇ ਤੇ ਮਾਣ ਤਾਨ ਕਰ ਦੇਣਗੇ ਬਾਈ ਵਰਗੇ। ਪੈਂਤੀ ਹਜ਼ਾਰ ਰੁਪਈਆ ਮੁੱਲ ਆ। ਜੇ ਹੋਰ ਜਾਣਕਾਰੀ ਚਾਹੀਦੀ ਆ, ਬਾਈ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ, ਬਾਈ ਨਾਲ ਸੰਪਰਕ ਕਰਕੇ ਸਾਰੀ ਜਾਣਕਾਰੀ ਲੈ ਸਕਦੇ ਹੋ। ਇਹ ਵੀਡੀਓ ਅੱਗੇ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ ਧੰਨਵਾਦ ਜੀ।